ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਹੈ ਜੀ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ। ਤਰੀਕ ਦੀ ਗੱਲ ਕਰਾਂ ਮੈਂ ਕਿਸਾਨ ਭਰਾਵੋ, ਤਰੀਕ ਹੋ ਗਈ ਆ 31 ਦਸੰਬਰ। ਤਰੀਕ ਹੋ ਗਈ ਹੈ ਜੀ 31 ਦਸੰਬਰ 2025, 31 ਦਸੰਬਰ। ਬਾਕੀ ਚਾਰ ਕੁ ਨਗ ਆਏ ਅੱਜ। ਵੇਹਣੇ ਇਹਨਾਂ ਦਾ ਕਿੱਥੋਂ ਕੁ ਤੱਕ ਰੇਟ ਜਾਂਦਾ। ਜੋ ਕਿਸਾਨ ਭਰਾ ਲਾਈਵ ਦੇ ਨਾਲ ਜੁੜ ਰਹੇ ਆ, ਲਾਈਕ ਸ਼ੇਅਰ ਕਮੈਂਟ ਬਾਈ ਜੀ ਕਰ ਦਿਆ ਕਰੋ। ਬਾਕੀ ਵੇਹਣੇ ਅੱਜ ਤੂੜੀ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ, ਕਿੱਥੋਂ ਕੁ ਤੱਕ ਨਹੀਂ ਜਾਂਦਾ। ਲੋ ਬਾਈ, ਆ ਜਾਓ, ਬਾਕੀ ਵੇਹਣੇ ਆਪਾਂ ਕਿੱਥੋਂ ਕੁ ਤੱਕ ਜਾਊਗਾ ਅੱਜ ਰੇਟ ਤੂੜੀ ਦਾ। ਤੇ ਬਾਈ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਲੋ ਵੀ ਬਾਕੀ ਵੇਹਣੇ ਆਪਾਂ, ਆਜੋ। ਲਾਈਕ ਸ਼ੇਅਰ ਕਮੈਂਟ ਬਾਈ ਜ਼ਰੂਰ ਕਰ ਦਿਓ। ਇੱਕ ਨਗ ਹੋਰ ਆ ਗਿਆ, ਲੋ ਬਾਈ, ਇੱਕ ਨਗ ਹੋਰ ਆ ਗਿਆ। ਤੇ ਬਾਕੀ ਬਈ ਵੇਹਣੇ ਅੱਜ ਕਿੱਥੋਂ ਕੁ ਤੱਕ ਰੇਟ ਜਾਊਗਾ। ਧੁੰਦ ਬਹੁਤ ਜ਼ਿਆਦੇ ਆ। ਬਾਕੀ ਬਈ ਰੋਜ਼ ਦੀ ਤਰ੍ਹਾਂ ਰੋਜ਼ ਦੇ ਰੇਟ ਹੁੰਦੇ ਆ। ਤੇ ਚਾਰ ਤੇ ਪੰਜ ਨਗ ਹੋ ਗਏ ਆ। ਇਹਨਾਂ ਪੰਜਾਂ ਨਗਾਂ ਦਾ ਵੇਹਣੇ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਰੇਟ ਆਊ। ਲਓ ਬਈ, ਇੱਕ ਆਹ ਨਗ ਹੋਰ ਆ ਗਿਆ। ਬਈ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਪਹੁੰਚਿਆ ਕਰੋ ਬਈ ਕੋਟਕਪੂਰਾ ਮੰਡੀ ਤੂੜੀ ਦੇ ਬੋਲੀ ਦੇ ਉੱਤੇ। ਬਾਕੀ ਬਈ ਵੇਹਣੇ ਅੱਜ ਦਾ ਕਿੱਥੋਂ ਕੁ ਤੱਕ ਰੇਟ ਜਾਊਗਾ। ਲੋ ਬਈ, ਨਗ ਬਈ ਅੱਜ ਪੰਜ ਹੋ ਗਏ ਆ। ਬਾਕੀ ਵੇਹਣੇ ਕਿੱਥੋਂ ਕੁ ਤੱਕ ਰੇਟ ਜਾਊਗਾ ਇਹਨਾਂ ਪੰਜਾਂ ਨਗਾਂ ਦਾ। ਬਾਕੀ ਵੀਡੀਓ ਨੂੰ ਬਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਲਾਈਕ ਸ਼ੇਅਰ ਕਮੈਂਟ ਨਹੀਂ ਕਰਦੇ ਕਿਸਾਨ ਭਰਾਵੋ, ਗੱਲ ਨਹੀਂ ਬਣਦੀ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਾਕੀ ਆ ਜਾਓ ਵੇਹਣੇ ਆ ਅੱਜ ਕਿੱਥੋਂ ਕੁ ਤੱਕ ਰੇਟ ਜਾਂਦਾ। ਲਓ ਜੀ, ਤੇ ਵਿਖਾ ਦਈਏ ਆਪਾਂ ਤੁਹਾਨੂੰ ਉਧਰ ਦੀ ਵੀ ਟਰੈਕਟਰ ਟਰੂਕਟਰ। ਪੰਜ ਕੁ ਨਗ ਆ ਬਾਈ ਬਾਕੀ ਤਾਂ। ਲੋ ਬਈ, ਆਹ ਨਗ ਆ ਅੱਜ ਪੰਜ। ਵੇਹਣੇ ਆ ਵੀ ਇਹਨਾਂ ਪੰਜਾਂ ਨਗਾਂ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ, ਕਿੱਥੋਂ ਕੁ ਤਾਈਂ ਨਹੀਂ ਜਾਂਦਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਜ਼ਰੂਰ ਕਰ ਦਿਓ। ਲੋ ਵੀ ਕਿਸਾਨ ਭਰਾਵੋ, ਆਹ ਨਗ ਆਏ ਆ। ਬਾਕੀ ਵੇਹਣੇ ਇਹਨਾਂ ਨਗਾਂ ਦਾ ਕਿੱਥੋਂ ਕੁ ਤਾਈਂ ਅੱਜ ਰੇਟ ਜਾਊਗਾ, ਕਿੱਥੋਂ ਕੁ ਤਾਈਂ ਨਹੀਂ ਜਾਂਦਾ। ਬਾਕੀ ਬਈ ਜੋ ਕਿਸਾਨ ਭਰਾ ਆਪਣੇ ਨਾਲ ਨਾ ਨਵੇਂ ਜੁੜ ਰਹੇ ਆ, ਲਾਈਕ ਸ਼ੇਅਰ ਕਮੈਂਟ ਬਈ ਜ਼ਰੂਰ ਕਰ ਦਿਆ ਕਰੋ। ਬਾਕੀ ਵੇਹਣੇ ਆ ਜਾਓ।
ਲੋ ਬਈ, ਤੁਹਾਨੂੰ ਅੱਜ ਚਲਾ ਕੇ ਦਿਖਾਉਂਦਾ ਮੁੰਡਾ। ਤੇ ਬਈ ਥੋੜੀ ਜਿਹੀ ਆਵਾਜ਼ ਬੰਦ ਕਰਨੀ ਪਈ ਕੋਈ ਕਾਰਨ। ਤੇ ਲੋ ਬਈ, ਚਲਾ ਕੇ ਦਿਖਾ ਯਾਰ।
ਖੜ ਜਾ ਯਾਰ।
ਲੋ ਬਈ, ਹੁਣ ਪੱਕਾ ਕਰ।
ਬਈ ਪੱਕਾ ਕਰ ਲਗੇ ਸਿਸਟਮ ਥੋੜਾ ਜਿਹਾ।
ਆ ਕੀ ਹੋ ਗਿਆ?
ਤੇ ਹਾਂ, ਇਹ ਬਈ ਹੌਲੀ ਹੌਲੀ ਚੱਲਦੀ ਹੈਗੀ ਤੇ ਹਨਾ ਸਿਸਟਮ ਦੇ ਹਿਸਾਬ ਨਾਲ ਚੱਲਦੀ ਆ ਬਾਕੀ।
ਆ ਤਾਂ ਕੰਮ ਹੀ ਠੀਕ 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 ਆ ਬਈ, ਚਲਾ ਬਈ ਫਿਰ। ਆ ਕੰਬੀ ਇਹ ਕਾਹਤੋਂ ਜਾਂਦੀ ਹੈ? ਇਹਨੂੰ ਵੀ ਠੰਡ ਲੱਗਦੀ ਮੈਨੂੰ ਤਾਂ ਲੱਗਦਾ।
ਇਹ ਬਈ ਬੈਟਰੀ ਡਾਊਨ ਆ ਇਹਦੀ ਜ਼ਿਆਦੇ, ਇਹ ਤਾਂ ਕਰਕੇ ਇਹ ਐਂ ਕਰਦੀ।
ਅੱਛਾ, ਚੈੱਕ ਸ਼ੋਅ ਕਰਦੀ ਹੈ।
ਹਾਂ, ਨਹੀਂ ਗੀ।
ਨਹੀਂ ਯਾਰ, ਬੈਟਰੀ ਤਾਂ ਫੁੱਲ ਆ। ਅੱਛਾ, ਚਲਾ ਫਿਰ ਇਹਨੂੰ ਬਈ। ਮੈਂ ਫੋਨ ਕੱਢ ਕੇ ਚਲਾਈ ਇੱਕ ਵਾਰੀ। ਠੀਕ ਹੈ,
ਲੈ ਬਾਈ, ਐਂ ਚੱਲਦੀ।
ਲੋ ਬਈ, ਇਹਦਾ ਅੱਜ ਆ। ਲੋ ਬਈ, ਚੱਲ ਪਈ।
ਲੈ ਬਾਈ, ਐਂ ਕੁੰਡਾ ਕਰੂਗੀ ਇਹ ਅੱਜ।
ਤੇ ਮਾੜੀ ਮੋਟੀ ਚਲਾ ਕੇ ਦਿਖਾ। ਖੜ ਜਾ ਬਈ ਮਾੜੀ ਸਾਨੂੰ ਵੀ। ਲੋ ਬਈ, ਚਲਾ ਕੇ ਦਿਖਾਊਗਾ ਤੁਹਾਨੂੰ। ਚਲਾ ਕੇ ਦਿਖਾ ਬਈ। ਮੁੰਡਾ ਨਾ ਬਈ ਇਹਨੂੰ ਜੋੜ ਰਿਹਾ, ਜੋੜਨਾ ਪੈਂਦਾ ਬਲੂਟੁੱਥ ਇਹਦਾ। ਤੇ ਲੋ ਬਈ, ਚਲਾ ਕੇ ਦਿਖਾ ਹੁਣ। ਲੋ ਬਈ, ਵੇਹਣੇ ਚੱਲ।
ਲੈ ਬਾਈ, ਐਂ ਚੱਲਦੀ ਆ ਇਹ। ਤੇ ਬਾਈ ਇਲੈਕਟ੍ਰੋਨਿਕ ਆ, ਜਿੱਧਰ ਨੂੰ ਮਰਜ਼ੀ ਘੁਕਾ ਦੋ, ਕੋਈ ਚੱਕਰ ਨਹੀਂ ਇਹਦਾ।
ਚਲੋ ਘੁਕਾ ਕੇ ਦਿਖਾ ਬਈ।
ਤੇ ਬਾਈ ਐਂ ਵੇਖ ਲਓ ਬਾਈ, ਐਂ ਘੁੱਕਦੀ ਆ, ਵੇਖ ਬਾਈ।
ਲਓ ਬਈ, ਠੀਕ ਆ ਬਈ, ਓਕੇ ਰਿਪੋਰਟ ਆ। ਬਾਕੀ ਵੀ ਵੇਹਣੇ ਤੂੜੀ ਦਾ ਕੀ ਰੇਟ ਜਾਂਦਾ ਅੱਜ। ਥੋੜਾ ਜਿਹਾ ਮੈਕ ਬੰਦ ਕਰਨਾ ਪਿਆ ਬਈ ਤੇ
ਕਿਉਂਕਿ ਬਾਈ ਗੱਲਬਾਤ ਵਾਜੋ ਹੋ ਜਾਂਦੀ ਘੱਟ ਜਾਂਦੀ।
ਹਾਂ, ਬਾਕੀ ਬਈ ਵੇਹਣੇ ਆ ਜਾਓ। ਤੇ ਮੈਨੂੰ ਹਜੇ ਬੋਲੀ ਸ਼ੁਰੂ ਨਹੀਂ ਹੋਈ ਤੇ ਲਾਈਵ ਵੀ ਆਪਾਂ ਪਹਿਲਾਂ ਹੀ ਸ਼ੁਰੂ ਕਰ ਦਿੱਤਾ ਅੱਜ। ਬਾਕੀ ਬਈ ਵੇਹਣੇ ਕੀ ਮਾਹੌਲ ਬਣਦਾ ਕੋਟਕਪੂਰਾ ਮੰਡੀ ਦੇ ਵਿੱਚ।
ਲਓ ਬਈ ਆ ਜਾਓ, ਬਾਕੀ ਵੇਹਣੇ ਆ। ਲਾਈਕ ਸ਼ੇਅਰ ਕਮੈਂਟ ਬਾਈ ਜੀ ਜ਼ਰੂਰ ਕਰ ਦਿਆ ਕਰੋ। ਲਓ ਬਈ ਉਹ ਆ ਗਿਆ ਬਈ ਕੇਬਲ, ਵੇਹਣੇ ਆ ਕੀ ਰੇਟ ਜਾਂਦਾ। ਪੰਜ ਛੇ ਨਗ ਆਏ ਬਈ ਬਾਕੀ।
ਅੰਦਰ ਦੀ ਬਾਹਰ ਦੀ ਆ?
ਬਾਹਰ ਦੀ ਆ, ਅੰਦਰ
ਲਾਇਓ ਤੂੜੀ।
ਅੰਦਰ ਆ ਕੀ ਬਾਹਰ ਦੀ ਆ ਬਾਈ?
ਬੋਲੋ ਜੀ। ਬਈ ਝੱਖੜ ਵਾਲੇ ਜਾਏਗਾ। ਅੱਛਾ, ਧੱਕੇ ਨਾਲ ਨਹੀਂ ਭੇਜਦੇ, ਇਹਦੀ ਬੋਲੀ ਦੇ ਦਾ ਫਾਇਦਾ ਕਿ ਨਹੀਂ?
ਇਹਦੀ ਬੋਲੀ ਦੇ ਤਾਂ
ਹਾਂ, ਬੋਲੋ ਬਈ ਇੱਥੋਂ ਵਾਲੇ।
ਵਾਟ ਬਾਈ। ਸੰਧਵੀਂ ਜਾੜੂ, ਸੰਧਵੀਂ।
ਛੰਦ ਜਾੜੂਗਾ, ਛੰਦ ਜਾੜੂਗਾ।
ਹਾਂ, ਸੰਧਵੀਂ ਜਾੜੂ।
ਬੋਲੋ ਜੀ, 350 ਰੁਪਿਆ, 350, 350, 350। ਜਾੜੂਗਾ ਉੱਥੇ ਵੀ ਕੁੜੀ ਵਾਟੀ ਜਗ੍ਹਾ।
ਹੋਰ ਠੰਡਾ ਕਰਕੇ ਬੋਲਦਾ।
350, 55, 60, 65, 70, 75, 80, 85, 90, 95, 400, 5, 10, 15, 20, 25।
5.5।
ਹੈ, 4.5 ਕਰਨਾ ਕਿ 5.5 ਕਰਨਾ?
5, 5.5 ਕਰ।
550, 550, 550। ਇਹ ਕਾਲੇ ਨਾਲ ਵੀ ਟੱਪ ਗਿਆ। 550 ਬੋਲਾਂਗੇ ਨਾ? ਆ ਜਾ ਫਿਰ।
ਲਓ ਜੀ, ਪਹਿਲਾ ਨਗ 550 ਰੁਪਏ ਹੋ ਚੁੱਕਿਆ ਕਿਸਾਨ ਭਰਾਵੋ, ਜੋ ਕਿ ਬਈ ਪਹਿਲਾ ਨਗ ਸੀ 550 ਬਈ ਜਾ ਵੜਿਆ। ਪਹਿਲੇ ਨਗ ਦਾ ਰੇਟ ਕਿਸਾਨ ਭਰਾਵੋ 550 ਰੁਪਈਆ ਜਾ ਵੜਿਆ। ਬਾਕੀ ਅੱਗੇ ਵੇਹਣੇ ਆ ਬਈ, ਆ ਜਾਓ। 550 ਰੁਪਈਆ। ਲਓ ਬਈ ਬਾਕੀ ਵੇਹਣੇ ਆ ਜਾਓ। ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਜ਼ਰੂਰ ਕਰ ਦਿਓ।
ਉਹ ਕਹਿੰਦਾ ਨਹੀਂ, 5.5 ਜ਼ਿਆਦਾ।
ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਕੀ ਰੇਟ ਚੱਲੀ ਜਾਂਦਾ ਕਿਸਾਨ ਭਰਾਵੋ ਤੁਹਾਡੇ ਏਰੀਏ ਦੇ ਵਿੱਚ। ਤੇ ਆਹ ਨਗ ਵੇਹਣੇ ਆ ਜਾਓ।
ਅੰਦਰ ਦੀ ਤੂੜੀ 400, 5 ਨਹੀਂ ਬਾਈ, ਜਾੜੂਗਾ। 405 ਝੱਖੜ ਵਾਲੇ।
ਨਾ।
405, 10, 15, 20, 25, 30, 35, 40, 45, 450, 500, 500 ਬੋਲਾਂਗੇ ਨਾ? 10 ਰੁਪਏ ਜੀ। 550, 550 ਬੋਲਦਾ ਕੋਈ? 60 ਰੁਪਏ, 70 ਰੁਪਏ, 570 ਬੋਲਾਂਗੇ ਨਾ? 75, 600 ਰੁਪਿਆ, 600 ਰੁਪਿਆ ਬੋਲਾਂ ਬਾਈ ਕਿਤੇ? 600 ਰੁਪਿਆ ਬਾਈ ਜੀ।
ਲਓ ਬਾਈ ਜੀ, ਇਹ ਨਗ ਦਾ ਰੇਟ 600 ਰੁਪਏ ਜਾ ਚੁੱਕਿਆ ਅੱਜ ਬਈ। ਰਿਕਾਰਡ ਟੁੱਟ ਗਏ ਬਈ, ਅੱਜ 600 ਰੁਪਏ ਨੂੰ ਵੱਜ ਗਈ ਤੂੜੀ ਦਾ ਰੇਟ 600 ਰੁਪਈਆ। ਲਓ ਬਈ, ਅੱਜ ਬਈ 600 ਰੁਪਈਆ ਜਾ ਚੁੱਕਿਆ। ਬਾਕੀ ਵੇਹਣੇ ਆ ਅੱਗੇ ਕੀ ਰੇਟ ਆਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ। 600 ਨੂੰ ਬਈ ਜਾ ਚੁੱਕਿਆ ਰੇਟ।
ਇਹ ਤਾਂ ਲੱਗ ਤੇਰਾ ਅੱਜ ਆਇਆ ਤੇ। ਕਿਹਦੀ ਹੈ ਬਾਈ? ਬੋਲੋ, ਬੋਲੋ। ਹਾਂ, ਬੋਲਦਾ ਬਈ ਇੱਥੇ ਕੋਈ? ਝੱਖੜੇ ਵਾਲਾ ਕਿੱਧਰ ਗਿਆ? ਝੱਖੜੇ ਵਾਲੇ ਜਾਏਗਾ ਬਾਈ? ਨਹੀਂ ਜਾਂਦਾ। ਬੋਲੋ, ਬੋਲੋ ਯਾਰ, ਤੂੜੀ ਸਾਫ ਆ ਯਾਰ, ਕੀ ਹੋਇਆ? ਤੂੰ ਬਾਹਰ ਦੀ ਜ਼ਰੂਰ ਹੈ। ਮਿੱਟੀ ਘੱਟਾ ਹੈ ਨਹੀਂਗਾ ਨਾ। ਬੋਲੋ ਹੀ ਬੋਲੋ। 250 ਰੁਪਿਆ, 250 ਰੁਪਿਆ, 250, 55, 60, 65, 70, 75, 80, 85, 90, 95, 300, 5, 10, 15, 20, 25, 325। ਬੋਲਾਂ ਬਈ ਕਿੰਨੇ? 30 ਰੁਪਏ, 35, 40, 45, 350, 55, 60, 65, 70, 75, 80, 85, 90, 95, 395 ਬੋਲਾਂਗੇ ਨਾ? 395 ਬਾਈ ਜੀ।
ਲਓ ਵੀ 300 ਤੇ 95 ਰੁਪਏ ਵਿਕ ਗਈ ਤੂੜੀ, ਬਾਹਰ ਦੀ ਤੂੜੀ ਸੀਗੀ। ਬਾਕੀ ਬਈ 600 ਤੇ ਰੁਪਈਏ ਜਾ ਵੜੀ ਅੱਜ ਤੂੜੀ ਦਾ ਰੇਟ। ਬਾਕੀ ਬਈ ਦੋ ਨਗ ਰਹਿ ਗਿਆ, ਵੇਹਣੇ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਰੇਟ ਜਾਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਜ਼ਰੂਰ ਕਰ ਦਿਓ।
ਲਓ ਬਈ ਆਹ ਨਗ ਰਹਿ ਗਏ ਜਿਹੜੇ ਦੋ ਨਗ ਆ, ਵੇਹਣੇ ਕਿੱਥੋਂ ਤਾਈਂ ਇਹਨਾਂ ਦਾ ਰੇਟ ਜਾਊਗਾ।
ਅੰਦਰ ਦੀ ਬਾਹਰ ਦੀ, ਅੰਦਰ ਦੀ ਤੂੜੀ ਬੋਲੋ ਜੀ। 400, 400, 400, 400, 400,
5 ਕਰ ਦੇ।
405, 10, 15, 20, 30, 40, 440, 450।
40।
ਕਿੱਥੇ ਜਾਣੀ ਅੰਕਲ? 450 ਜੀ।
55 ਕਰ ਦੇ।
55, 60, 460 ਬੋਲਾਂ ਬਾਈ ਕਿਨੇ?
ਜਾਣ ਦੇ ਬਾਈ।
ਬਾਬਾ ਰੋਡੇ ਸ਼ਾਹ ਜਾਊਗਾ ਪੁੱਛ।
ਕਿਹਦੀ ਡਾਲੀ ਵੀਰੇ? ਜਾਏਗਾ ਆ ਸੰਨਮਾ ਟੱਪ ਕੇ ਨਹੀਂ ਜਾਂਦਾ ਵੀ।
7 ਕਿਲੋਮੀਟਰ।
460 ਬੋਲਾਂ ਕਿਨੇ? 460 ਰੁਪਏ ਆਪਣੀ।
ਲੋ ਬਈ 400 ਤੇ 60 ਰੁਪਏ ਬਈ ਇਹ ਨਗ ਵਿਕ ਚੁੱਕਿਆ 460 ਰੁਪਏ। ਬਾਕੀ ਬਈ ਇੱਕ ਨਗ ਰਹਿ ਗਿਆ, ਵੇਹਣੇ ਕਿੱਥੋਂ ਕੁ ਤੱਕ ਰੇਟ ਜਾਂਦਾ ਬਈ। ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਕਰ ਦਿਆ ਕਰੋ। ਲੋ ਬਈ ਬਾਕੀ ਵੇਹਣੇ ਆ ਜਾਓ।
ਅੰਦਰ ਦੀ ਬਾਹਰ ਦੀ, ਅੰਦਰ ਦੀ ਤੂੜੀ ਬੋਲੋ ਜੀ। 400 ਰੁਪਿਆ, 400। ਨਹੀਂ ਪਾਉਂਦਾ ਯਾਰ ਬਾਈ।
ਚਲੋ ਦਿਨੇ ਨੇ ਕਰ ਲੈਨੇ।
ਦਿਨੇ ਲਾਇਆ ਆਇਆ ਕਰਾਂਗੇ। 400, 400, 5, 10, 15, 20, 450, 55, 60, 65, 70, 75, 80, 85, 500, 500 ਬੋਲਾਂਗੇ ਨਾ। ਆ ਜਾ ਮੁਖਤਿਆਰ ਸਿੰਘ।
ਲਓ ਜੀ 500 ਰੁਪਈਆ ਨਗ ਦਾ ਰੇਟ ਹੋ ਚੁੱਕਿਆ। ਬਾਕੀ ਵੀਡੀਓ ਨੂੰ ਦੱਬ ਕੇ ਕਰ ਦਿਓ ਬਈ। ਅੱਜ ਰਿਕਾਰਡ ਟੁੱਟ ਕੇ 600 ਰੁਪਏ ਨੂੰ ਬਈ ਅੱਜ ਤੂੜੀ ਦਾ ਰੇਟ ਹੋ ਗਿਆ 600 ਰੁਪਏ ਨੂੰ। ਬਈ YouTube channel ਵੇਖ ਰਹੇ ਹੋ ਤਾਂ ਸਬਸਕ੍ਰਾਈਬ, Facebook page ਵੇਖ ਰਹੇ ਹੋ ਤਾਂ ਬਈ ਫੋਲੋ ਜ਼ਰੂਰ ਕਰ ਲਿਓ। ਬਈ 600 ਰੁਪਏ ਨੂੰ ਅੱਜ ਤੂੜੀ ਜਾ ਵੜੀ ਆ ਕੋਟਕਪੂਰਾ ਮੰਡੀ ਦੇ ਵਿੱਚ। ਤੇ ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਬਈ, ਵੇਹਣੇ ਅੱਗੇ ਕੱਲ ਨੂੰ ਕੀ ਰੇਟ ਆਂਦਾ। ਤੇ ਬਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ YouTube channel Facebook page ਦੇ ਨਾਲ ਜੁੜਨ ਦੇ ਵਾਸਤੇ ਜੀ।